ਹੁਣ ਦੁਪਹਿਰ ਦਾ ਰੋਟੀ ਟੁੱਕ ਟਾਈਮ ਸਿਰ ਕਰ ਲਈ, ਕਿਤੇ ਹੁਣ ਵੀ ਆਥਣ ਕਰਦੇ ਨਹੀਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਹੁਣ ਤਾਂ ਨਾਲੇ ਜੇ ਇਹਨੂੰ ਊਂ ਵੀ ਕੋਈ ਉੱਨੀ ਇੱਕੀ ਹੋ ਗਈ ਨਾ, ਮੁੰਡੇ ਨੇ ਸਿੱਧਾ ਆਪਣੇ ਤੇ ਸ਼ੱਕ ਕਰਨਾ ਹੈ ਵੀ ਇਹਨਾਂ ਨੇ ਕਰਿਆ ਹੋਊਗਾ।
ਨੀ ਭੈਣੇ, ਇਹਦੇ ਤਾਂ ਕਿਸੇ ਨੇ ਕੰਨ ਭਰੇ ਨੇ, ਮੈਨੂੰ ਤਾਂ ਲੱਗਦਾ ਇਹਦੀ ਮਾਂ ਹੀ ਚੱਕ ਥੱਲ ਕਰਦੀ ਐ।
ਤੁਹਾਡੀ ਬੇਟੀ ਨਹੀਂ ਬਾਹਰ ਨੌਕਰੀ ਕਰਦੀ, ਜੇ ਮੈਂ ਕਰ ਲੂੰਗੀ ਫੇਰ ਕੀ ਹੋ ਜੂ?
ਖੜ ਜਾ ਨੀ ਤੇਰੇ, ਤੂੰ ਅੱਜ ਫਿਰ ਮੇਰੀ ਧੀ ਤੱਕਰ ਪਹੁੰਚ ਗਈ, ਲੱਗ ਗਈ ਮਿਹਣੇ ਦੇਣ।
ਚਾਚੀ ਜੀ, ਇਹ ਕੰਮ ਵਾਰ-ਵਾਰ ਨਹੀਂ ਚੱਲਦਾ ਹੁੰਦਾ, ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਹੈ। ਜਾਇਜ਼ ਗੱਲਾਂ ਸਹੀਆਂ ਜਾਂਦੀਆਂ ਨੇ, ਨਜਾਇਜ਼ ਨਹੀਂ।
ਆਹ ਦੇਖ ਲੈ ਭੈਣੇ, ਅੱਜ ਜੋ ਕੁਛ ਹੋਇਆ ਤੇਰੇ ਸਾਹਮਣੇ ਹੀ ਹੋਇਆ। ਤੈਨੂੰ ਤੇ ਐ ਹੋਣਾ ਵੀ ਮੈਂ ਆਪਣੇ ਕੋਲੋਂ ਗੱਲਾਂ ਬਣਾ ਬਣਾ ਕੇ ਦੱਸੀ ਜੰਨੀ ਆ। ਅੱਜ ਤਾਂ ਉਹਨੇ ਤੇਰੀ ਵੀ ਸ਼ਰਮ ਨਹੀਂ ਕੀਤੀ, ਕਿੱਦਾਂ ਬੋਲ ਕੇ ਗਈ ਏ ਮੈਨੂੰ।
ਹਾਂ ਭੈਣੇ, ਗੱਲ ਤਾਂ ਤੇਰੀ ਸਹੀ ਹੈ, ਹੁਣ ਤਾਂ ਇਹਦੇ ਜ਼ਿਆਦਾ ਹੀ ਪਰ ਲੱਗ ਗਏ, ਬਹੁਤ ਉੱਡਣ ਲੱਗ ਗਈ।
ਤਾਂ ਹੀ ਤੇ ਤੇਰੇ ਨਾਲ ਰੋਜ਼ ਮੱਥਾ ਮਾਰਦੀ ਆ ਵੀ ਸਾਂਭ ਲੈ ਇਹਨੂੰ, ਹਜੇ ਵੀ ਵੇਲਾ ਹੈ। ਜੇ ਇਹਦੇ ਪਰ ਕੱਟੇ ਜਾਂਦੇ ਨੇ ਕੱਟ ਲੈ, ਨਹੀਂ ਤਾਂ ਪਛਤਾਏਂਗੀ ਵੇਲੇ ਨੂੰ।
ਨਹੀਂ ਮੈਂ ਵੀ ਕੀ ਕਰਾਂ, ਤੇਰੇ ਸਾਹਮਣੇ ਇੰਨਾ ਤਾਂ ਰੋਹ ਪਾਇਆ ਹੈ ਮੈਂ, ਕਦੇ ਕੁਸਕੀ ਅੱਜ ਤੱਕ? ਜਿਹੜਾ ਕੁਛ ਅੱਜ ਕਰਕੇ ਗਈ ਆ ਉਹ, ਮੈਂ ਤਾਂ ਆਪ ਹੈਰਾਨ ਐ ਵੀ ਉਹਦੇ 'ਚ ਇੰਨੀ ਹਿੰਮਤ ਕਿੱਥੋਂ ਆ ਗਈ, ਜਿਹੜੀ ਕਦੇ ਆਪਣੇ ਮੂਹਰੇ ਸਾਹ ਨਹੀਂ ਕੱਢਦੀ ਸੀ, ਅੱਜ ਉਹ ਤੇਰਾ ਹੱਥ ਫੜਨ ਤੱਕ ਆ ਗਈ।
ਨੀ ਭੈਣੇ, ਜੇ ਤੂੰ ਇਹਦਾ ਕੋਈ ਹੱਲ ਨਾ ਕੀਤਾ, ਇਹ ਤਾਂ ਆਪਾਂ ਨੂੰ ਜਾ ਕੇ ਅੱਗੇ ਅੱਗੇ ਔਖਾ ਕਰੂ। ਨੀ ਮੇਰਾ ਤੇ ਇਹਨੇ ਹੱਥ ਮਰੋੜਿਆ ਈ ਏ, ਜਿੱਦਣ ਕਿਤੇ ਤੂੰ ਹੱਥ ਚੱਕ ਲਿਆ, ਇਹਦਾ ਇਹ ਨਹੀਂ ਪਤਾ ਤੇਰਾ ਹੱਥ ਤੋੜ ਹੀ ਦਵੇ।
ਨਹੀਂ ਹੱਥ ਤੋੜਨਾ ਕਿਤੇ ਖੇਡ ਪਈ ਐ? ਤੂੰ ਮੈਨੂੰ ਐਵੇਂ ਨਾ ਜਾਣੀ, ਮੈਂ ਤਾਂ ਇਹਦੀਆਂ ਖਾਖਾਂ ਪਾੜ ਦੂੰ, ਬੋਲ ਕੇ ਤਾਂ ਦੇਖਿਆ ਕਦੇ ਮੇਰੇ ਮੂਹਰੇ।
ਚੱਲ ਕੋਈ ਨਾ, ਨਾ ਮੰਨ ਮੇਰੀ ਗੱਲ, ਜਿੱਦਣ ਤੇਰੇ ਨਾਲ ਬਣੂਗੀ ਨਾ ਉਦਣ ਪਤਾ ਲੱਗੂ ਤੈਨੂੰ। ਜਿੰਨੇ ਮੇਰੀ ਨੀ ਲਿਹਾਜ਼ ਕੀਤੀ ਉਹ ਤੇਰੀ ਕਿੱਥੇ ਕਰੂ? ਮੈਂ ਵੀ ਤੇ ਸੱਸ ਦੀ ਥਾਂ ਤੇ ਹੀ ਲੱਗਦੀ ਆ, ਉਹਦਾ ਤਾਂ ਹੱਕ ਵੀ ਨਹੀਂ ਬਣਦਾ ਸੀ ਵੀ ਮੇਰੇ ਮੂਹਰੇ ਬੋਲਣ ਦਾ।
ਨਹੀਂ ਗੱਲ ਤਾਂ ਤੇਰੀ ਠੀਕ ਐ, ਕੀਤੀ ਤਾਂ ਉਹਨੇ ਗਲਤੀ ਹੋਈ ਐ, ਪਰ ਤੂੰ ਫਿਕਰ ਨਾ ਕਰ, ਆ ਜਾਣ ਦੇ ਉਹਨੂੰ, ਫਿਰ ਮੈਂ ਦੇਖਦੀ ਆ ਕੀ ਕਰਨਾ ਉਹਦਾ।
ਨੀ ਤੇਥੋਂ ਨੀ ਕੁਛ ਬਣਦਾ ਉਹਦਾ, ਤੂੰ ਹੱਥ ਤੇ ਹੱਥ ਧਰ ਕੇ ਮੌਜ ਨਾਲ ਬੈਠੀ ਰਹਿ।
ਹਾਂਜੀ ਦੋਸਤੋ, ਜੇ ਤੁਸੀਂ ਕੋਈ ਇਹੋ ਜਿਹੀ ਐਪਲੀਕੇਸ਼ਨ ਲੱਭ ਰਹੇ ਹੋ ਜਿਹੜੀ ਤੁਹਾਨੂੰ ਆਈ ਪੀ ਐਲ ਦੇ ਵਿੱਚ ਢੇਰ ਸਾਰਾ ਪੈਸਾ ਦੇਵੇ, ਤਾਂ ਇਹ ਐਪਲੀਕੇਸ਼ਨ ਦਾ ਨਾਮ ਹੈ ਗੋਲਡਸ ਬੈਟ। ਇੱਥੋਂ ਤੁਸੀਂ ਰੈਫਰ ਕਰਨ ਤੇ ਵੀ ਬਹੁਤ ਸਾਰਾ ਪੈਸਾ ਕਮਾ ਸਕਦੇ ਹੋ। ਦੇਖ ਸਕਦੇ ਹੋ ਕਿ ਤੁਸੀਂ ਰੈਫਰ ਬੋਨਸ ਵੀ ਇੱਥੇ ਬਹੁਤ ਸਾਰਾ ਪੈਸਾ ਦਿੰਦਾ ਹੈ। WhatsApp, Instagram ਤੇ ਤੁਸੀਂ ਸ਼ੇਅਰ ਕਰਕੇ ਪੈਸਾ ਕਮਾ ਸਕਦੇ ਹੋ। ਇੱਥੇ ਵਧੀਆ ਵਧੀਆ ਬੋਨਸ ਨੇ। ਕ੍ਰਿਕਟ ਪ੍ਰੈਡਿਕਸ਼ਨ ਕਰਕੇ ਵੀ ਇੱਥੋਂ ਪੈਸੇ ਕਮਾ ਸਕਦੇ ਹੋ।
ਇੱਥੇ ਦੇਖੋ ਕਿੰਨੇ ਸਾਰੇ ਮੈਚ ਓਪਨ ਹੋ ਚੁੱਕੇ ਨੇ, ਤੁਸੀਂ ਜਿਹੜਾ ਮਰਜ਼ੀ ਚੂਜ਼ ਕਰਕੇ ਖੇਲ ਸਕਦੇ ਹੋ। ਇੱਥੇ ਮਾਈਨਸ ਗੇਮ ਖੇਲ ਕੇ ਵੀ ਪੈਸੇ ਕਮਾਉਣ ਦੇ ਹੋਰ ਤਰੀਕੇ ਦੱਸੂਗਾ। ਇਹ ਗੇਮ ਨੂੰ ਓਪਨ ਕਰਕੇ ਸਾਈਡ ਵਾਲੇ ਡੱਬਿਆਂ ਨੂੰ ਓਪਨ ਕਰਨਾ ਹੈ। ਤੁਸੀਂ ਵੀ ਇਸੇ ਤਰ੍ਹਾਂ ਕਰਕੇ ਕੈਸ਼ ਆਊਟ ਕਰ ਲੈਣਾ ਹੈ। ਇਸ ਤਰ੍ਹਾਂ ਤੁਸੀਂ ਇੱਥੋਂ ਪੈਸੇ ਕਮਾ ਸਕਦੇ ਹੋ। ਦੋਸਤੋ, ਡਿਪੋਜ਼ਿਟ ਕਰਨ ਲਈ ਡਿਪੋਜ਼ਿਟ ਵਾਲੇ ਆਪਸ਼ਨ ਤੇ ਜਾਣਾ ਪਊਗਾ। U S D T ਤੇ ਬੈਂਕ ਟ੍ਰਾਂਸਫਰ ਤੋਂ ਸਿਲੈਕਟ ਕਰਕੇ ਪੈਸੇ ਤੁਸੀਂ ਇੱਥੇ ਡਿਪੋਜ਼ਿਟ ਕਰ ਸਕਦੇ ਹੋ। ਲਿੰਕ ਤੋਂ ਹੁਣੇ ਡਾਊਨਲੋਡ ਕਰੋ।
ਤੂੰ ਹੱਥ ਤੇ ਹੱਥ ਧਰ ਕੇ ਮੌਜ ਨਾਲ ਬੈਠੀ ਰਹਿ। ਹੁਣ ਤਾਂ ਉਹਦਾ ਹੱਥ ਖੁੱਲ ਗਿਆ। ਜਿਹੋ ਜੀ ਅੱਜ ਮੇਰੇ ਨਾਲ ਹੋਈ ਏ, ਹੋਊਗੀ ਤੇਰੇ ਨਾਲ ਵੀ। ਯਾਦ ਰੱਖੀ ਮੇਰੀ ਗੱਲ। ਜੇ ਤੇਰੇ ਦਿਲ 'ਚ ਭੁਲੇਖਾ ਹੈ ਨਾ ਵੀ ਤੇਰੇ ਮੂਹਰੇ ਉਹਨੇ ਬੋਲਣਾ ਨਹੀਂ, ਇਹ ਦਿਲ 'ਚੋਂ ਕੱਢ ਦੇ। ਹੁਣ ਤਾਂ ਪੰਛੀ ਪਿੰਜਰੇ 'ਚੋਂ ਉਡਾਰੀ ਮਾਰ ਗਿਆ, ਦੁਬਾਰਾ ਕੈਦ ਕਰਨਾ ਬਹੁਤ ਔਖਾ ਹੈ।
ਨਹੀਂ, ਤੂੰ ਫਿਕਰ ਨਾ ਕਰ, ਮੈਂ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਮੈਨੂੰ ਪੰਛੀ ਕੈਦ ਕਰਨਾ ਆਉਂਦਾ ਹੈ। ਕੋਈ ਨਾ, ਮੈਂ ਬੁਲਾਉਣੀ ਆ ਮੁੰਡੇ ਨੂੰ।
ਨੀ ਤੂੰ ਮੁੰਡੇ ਨੂੰ ਬੁਲਾ ਕੇ ਕੀ ਕਰੇਂਗੀ? ਉਹਨੇ ਤਾਂ ਉਹਦੀ ਗੱਲ 'ਚ ਹਾਮੀ ਭਰਨੀ ਏ, ਉਹ ਕੀ ਗਾਹਾਂ ਤੇਰੀ ਸੁਣੂਗਾ?
ਕਿਉਂ, ਮੇਰੀ ਕਾਹਤੋਂ ਨਹੀਂ ਸੁਣੂਗਾ? ਆਖਰ ਨੂੰ ਮੁੰਡਾ ਹੈ ਮੇਰਾ, ਮਾਂ ਹੈ ਮੈਂ ਉਹਦੀ।
ਨੀ ਭੈਣੇ, ਚਾਹੇ ਕੁਛ ਵੀ ਏ, ਅੱਜ ਕੱਲ ਉਹ ਮਾਂ ਦੀ ਨੀ ਘਰ ਵਾਲੀ ਦੀ ਸੁਣਦਾ ਹੈ। ਨੀ ਚੰਗਾ ਭਲਾ ਤਾਂ ਦੇਖਿਆ ਤੂੰ ਆ, ਜਦੋਂ ਹੁਣ ਆਇਆ ਸੀ ਉਹ ਕਹਿ ਕੇ ਤਾਂ ਗਿਆ ਸੀ ਵੀ ਭਾਈ ਮੇਰੀ ਬਹੂ ਨੂੰ ਤੰਗ ਨਾ ਕਰਿਓ। ਉਹ ਤਾਂ ਉਹਨੂੰ ਨਾਲ ਲਿਜਾਣ ਨੂੰ ਫਿਰਦਾ ਸੀ। ਤੇਰੀ ਗੱਲ ਉਹਨੇ ਸੁਣੀ ਐ ਜਿਹੜੀ ਹੁਣ ਆ ਕੇ ਸੁਣ ਲੂ? ਜਿਹੜੀ ਗੱਲ ਅੱਜ ਹੋਈ ਐ ਉਹ ਮੁੰਡੇ ਦੀ ਸ਼ੈ ਨਾਲ ਹੀ ਹੋਈ ਐ। ਜੇ ਕਿਤੇ ਹੈਪੀ ਨੇ ਉਹਨੂੰ ਸਮਝਾਇਆ ਹੁੰਦਾ, ਤੇਰੇ ਪੱਖ ਦੀ ਗੱਲ ਕੀਤੀ ਹੁੰਦੀ, ਉਹਦੀ ਮਜਾਲ ਕੀ ਸੀ ਅੱਜ ਘਰੋਂ ਬਾਹਰ ਚਲੀ ਜਾਂਦੀ।
ਨਹੀਂ, ਗੱਲ ਤਾਂ ਤੇਰੀ ਸਹੀ ਹੈ, ਕਰਦਾ ਤਾਂ ਉਹ ਇਹਦੀ ਪੈੜ 'ਚ ਪੈੜ ਹੀ ਹੈ। ਇਹ ਚੰਬਲੀ ਵੀ ਉਦੋਂ ਦੀ ਹੋਈ ਹੈ ਜਦੋਂ ਉਹ ਆ ਕੇ ਗਿਆ ਹੈਗਾ।
ਨਹੀਂ ਤਾਂ ਹੀ ਤੇ ਤੈਨੂੰ ਕਹਿੰਨੀ ਆ ਵੀ ਮੁੰਡੇ ਨੂੰ ਨਾ ਫੋਨ ਫੋਨ ਕਰਕੇ ਸੱਦ, ਤੇਥੋਂ ਸੁਧਾਰੀ ਜਾਂਦੀ ਏ ਤੇ ਸੁਧਾਰ ਲਾ। ਮੁੰਡੇ ਨੇ ਤੇ ਆ ਕੇ ਆਪਣੇ ਚ ਹੀ ਕਸੂਰ ਕੱਢਣਾ, ਹੁਣ ਤਾਂ ਤੂੰ ਸੌ ਪਰਦੇ ਪਾ ਲੇਂਗੀ। ਇਹ ਗੱਲਾਂ ਛੇੜਨ ਦਾ ਹੈਪੀ ਸਾਹਮਣੇ ਕੋਈ ਫਾਇਦਾ ਨਹੀਂ, ਮੰਨ ਲੈ ਮੇਰੀ ਗੱਲ।
ਨਹੀਂ ਚੱਲ, ਹੈਪੀ ਨੂੰ ਨਹੀਂ ਕਰਦੀ ਫੋਨ, ਨਹੀਂ ਦੱਸਦੀ ਕੁਛ, ਫਿਰ ਹੁਣ ਉਹਦਾ ਕਰੀਏ ਵੀ ਕੀ?
ਨਹੀਂ ਕਰਨਾ ਕੀ ਏ, ਚੰਗਾ ਭਲਾ ਤਾਂ ਤੈਨੂੰ ਦੱਸਿਆ ਹੋਇਆ, ਕਰਦੇ ਘੋਗਾ ਚਿੱਤ ਉਹਦਾ, ਤੂੰ ਕਿਹੜਾ ਮੰਨਦੀ ਏ?
ਚੱਲ ਦੇਖਦੇ ਆਂ ਕੀ ਲਿਖਿਆ ਉਹਦੇ ਕਰਮਾਂ 'ਚ, ਕੀ ਪਤਾ ਤੇਰੇ ਵਾਲੀ ਗੱਲ ਹੀ ਸੱਚ ਹੋਣੀ ਹੋਵੇ।
ਚੱਲ ਠੀਕ ਏ ਭੈਣੇ, ਆ ਜਾ ਆਪਾਂ ਰਸੋਈ 'ਚ ਚੱਲੀਏ। ਅੱਜ ਤਾਂ ਦੁਪਹਿਰ ਦਾ ਰੋਟੀ ਪਾਣੀ ਆਪਾਂ ਨੂੰ ਹੀ ਕਰਨਾ ਪੈਣਾ ਹੈ।
ਹੋਰ।
ਉਹਦਾ ਕੀ ਪਤਾ ਕਦੋਂ ਆਵੇ।
ਆਹ ਦੇਖ ਲੈ ਭੈਣੇ, ਉਧਰ ਇੰਨਾ ਇੰਨਾ ਮਿੱਟ ਚੜਿਆ ਪਿਆ ਪਰਸੋਂ ਵਾਲੀ ਨੇਰੀ ਦਾ। ਅੱਜ ਉਧਰ ਗਈ ਨਹੀਂ ਸਾਫ ਸਫਾਈਆ ਕਰਨ, ਮੈਨੂੰ ਨਹੀਂ ਲੱਗਦਾ ਇਹ ਹੁਣ ਉਧਰ ਜਾਊਗੀ।
ਲੈ ਜਾਊਗੀ ਕਿਉਂ ਨਹੀਂ, ਉਧਰ ਘਰ ਨਹੀਂ ਹੈਗਾ? ਜਿੰਨਾ ਇੱਥੇ ਸਾਫ ਸਫਾਈਆ ਜ਼ਰੂਰੀ ਹੈ, ਉਧਰ ਵੀ ਜ਼ਰੂਰੀ ਹੈ।
ਇਹ ਤਾਂ ਤੂੰ ਕਹਿਣੀ ਐ, ਉਹਦੇ ਲਈ ਨਹੀਂ ਨਾ ਉਹ ਘਰ ਹੈਗਾ, ਉਹਦੇ ਲਈ ਤਾਂ ਆਹੀ ਘਰ ਹੈ ਔਰ ਇਹੀ ਜ਼ਰੂਰੀ ਹੈ। ਤੂੰ ਆਪ ਹੀ ਦੇਖ ਲੈ, ਕਦੀ ਉਹ ਆਪਣੇ ਆਪ ਗਈ ਹੈ ਉਧਰ? ਜਦੋਂ ਵੀ ਭੇਜਦੀ ਆ ਮੈਂ ਹੀ ਭੇਜਦੀ ਆ। ਆਪਦੇ ਆਪ ਨਹੀਂ ਉਹਨੂੰ ਭੈਣੇ ਮੇਰਾ ਘਰ ਦੀਂਦਾ, ਉਹ ਤਾਂ ਸ਼ਰੀਕਾਂ ਵਾਲੇ ਹੀ ਕੰਮ ਕਰਦੀ ਐ।
ਚੱਲ ਕੋਈ ਨਾ, ਤੂੰ ਨਾ ਕਹੀਂ, ਮੈਂ ਆਪ ਹੀ ਕਹੂੰਗੀ ਉੱਪਰ ਸਾਫ ਸਫਾਈਆ ਕਰਦੀ ਹੋਊ। ਆ ਜਾਣ ਦੇ ਨੀਚੇ, ਫੇਰ ਦੇਖਦੀ ਆਂ।
ਚੱਲ ਠੀਕ ਹੈ ਭੈਣੇ, ਮੇਰਾ ਤਾਂ ਉਹਦੇ ਨਾਲ ਕੋਈ ਗੱਲ ਕਰਨ ਨੂੰ ਜੀ ਨਹੀਂ ਕਰਦਾ, ਤੂੰ ਆਪੇ ਹੀ ਕਹਿ ਦੀ ਜਿਵੇਂ ਕਹਿਣਾ।
ਹਾਂ, ਆ ਜਾਣ ਦੇ ਉਹਨੂੰ ਥੱਲੇ, ਜਾਊਗੀ ਕਿਉਂ ਨਹੀਂ, ਉਹ ਤਾਂ ਭੱਜੀ ਫਿਰੂਗੀ।
ਲੈ ਭੈਣੇ, ਆ ਗਈ ਉਹ।
ਨੀ ਤੂੰ ਕਿੱਧਰ ਚੱਲੀ ਅੱਜ ਬਿਨਾਂ ਦੱਸੀ? ਅਸੀਂ ਬੈਠੀਆਂ ਨਹੀਂ ਦਿਖ ਰਹੀਆਂ? ਤੂੰ ਤਾਂ ਜਮੀ ਡਰ ਚੱਕਤਾ, ਪੁੱਛਣ ਦੱਸਣ ਤੋਂ ਹੀ ਰਹਿ ਗਈ। ਘਰ ਦੀਆਂ ਵੱਡੀਆਂ ਸੀ, ਤੂੰ ਤਾਂ ਐਂ ਕਰਦੀ ਆਂ ਜਿਵੇਂ ਅਸੀਂ ਘਰੇ ਹੁੰਦੀਆਂ ਹੀ ਨਹੀਂ। ਮਾੜੀ ਮੋਟੀ ਸ਼ਰਮ ਚਾਹੀਦੀ ਆ ਬੰਦੇ ਨੂੰ।
ਭੈਣੇ, ਹੁਣ ਨੀ ਇਹਨੂੰ ਕਿਸੇ ਦਾ ਲਿਹਾਜ਼ ਰਿਹਾ, ਤਾਂ ਹੀ ਤਾਂ ਪਰਸ ਪਾ ਕੇ ਤੁਰ ਪਈ। ਆਪਾਂ ਨੂੰ ਤੇ ਇਹ ਵੀ ਨਹੀਂ ਪਤਾ ਵੀ ਕਿੱਥੇ ਜਾ ਰਹੀ ਹੈ।
ਹਾਂ ਭਾਈ, ਆ ਪਰਸ ਪਾਇਆ, ਤਿਆਰ ਹੋਈਆਂ, ਕਿੱਧਰ ਦੀ ਤਿਆਰੀ ਹੈ?
ਮੰਮੀ, ਮੈਂ ਸਕੂਲ ਚੱਲੀ ਆ, ਮੇਰੀ ਅੱਜ ਇੰਟਰਵਿਊ ਹੈ। ਮੈਂ ਤੁਹਾਨੂੰ ਤਾਂ ਨਹੀਂ ਦੱਸਿਆ ਵੀ ਤੁਸੀਂ ਪਹਿਲਾਂ ਹੀ ਕਲੇਸ਼ ਪਾ ਲਓਗੇ।
ਅੱਛਾ, ਹੁਣ ਤੂੰ ਸਾਨੂੰ ਕਲੇਸਣਾ ਬਣਾਤਾ, ਆਹੀ ਇੱਜ਼ਤ ਰਹਿ ਗਈ ਸਾਡੀ ਘਰ 'ਚ।
ਮੰਮੀ, ਮੇਰਾ ਇਹ ਮਤਲਬ ਨਹੀਂ, ਜਦੋਂ ਮੈਂ ਕੱਲ ਰਿਜ਼ਿਊਮ ਦੇਣ ਜਾ ਰਹੀ ਸੀ ਤੁਹਾਨੂੰ ਦੱਸ ਕੇ ਜਾ ਰਹੀ ਸੀ। ਤੁਹਾਡੇ ਸਾਹਮਣੇ ਚਾਚੀ ਜੀ ਮੈਨੂੰ ਕਿੰਨਾ ਕੁਝ ਬੋਲੇ ਨੇ, ਤਾਂ ਕਰਕੇ ਨਹੀਂ ਮੈਂ ਅੱਜ ਕੋਈ ਗੱਲ ਕਰੀ ਤੁਹਾਡੇ ਨਾਲ। ਹੁਣ ਮੇਰਾ ਜੀ ਨਹੀਂ ਕਰਦਾ ਵੀ ਮੈਂ ਤੁਹਾਨੂੰ ਕੋਈ ਗੱਲ ਦੱਸਾਂ।
ਅੱਛਾ, ਹੁਣ ਤੂੰ ਸਾਤੋਂ ਬਾਹਰ ਹੋ ਕੇ ਚੱਲੇਂਗੀ। ਕੱਲ ਨੂੰ ਮੁੰਡਾ ਆਊਗਾ, ਉਹਨੂੰ ਮੈਂ ਕੀ ਜਵਾਬ ਦਊਂਗੀ? ਜੇ ਉਹ ਮੈਨੂੰ ਕਦੇ ਫੋਨ ਤੇ ਪੁੱਛੂ ਵੀ ਮੰਮੀ ਲਵੀ ਕਿੱਥੇ ਐ, ਮੈਂ ਕੀ ਕਹੂੰਗੀ? ਵੀ ਪਰਸ ਚੱਕ ਕੇ ਗਈ ਐ ਭਾਈ, ਮੈਨੂੰ ਤਾਂ ਦੱਸ ਕੇ ਨਹੀਂ ਗਈ।
ਮੰਮੀ, ਤੁਸੀਂ ਇਹ ਗੱਲ ਦਾ ਤਾਂ ਫਿਕਰ ਨਾ ਕਰੋ, ਇਹਨਾਂ ਨੂੰ ਪਤਾ ਹੀ ਹੈ ਸਾਰਾ ਕੁਝ। ਜਦੋਂ ਮੈਂ ਘਰੋਂ ਜਾਂਦੀ ਆ ਨਾ, ਇਹਨਾਂ ਨੂੰ ਫੋਨ ਕਰਕੇ ਸਾਰਾ ਕੁਝ ਦੱਸ ਕੇ ਜਾਂਦੀ ਆ।
ਚੱਲ ਕੋਈ ਨਾ, ਤੈਨੇ ਇਹ ਦੱਸਣਾ ਸਾਨੂੰ ਜ਼ਰੂਰੀ ਨਹੀਂ ਸਮਝਿਆ। ਚੱਲ ਛੱਡ, ਤੂੰ ਮੈਨੂੰ ਇਹ ਦੱਸ, ਤੇਰੀ ਚਾਚੀ ਕੰਨੀ ਗਈ ਨੂੰ ਕਿੰਨੇ ਕੁ ਦਿਨ ਹੋ ਗਏ?
ਨਾ ਤੈਨੂੰ ਇਹ ਨਹੀਂ ਪਤਾ ਵੀ ਉਹ ਵੀ ਆਪਣਾ ਹੀ ਘਰ ਹੈ, ਉੱਥੇ ਵੀ ਸਾਫ਼ ਸਫਾਈਆ ਜ਼ਰੂਰੀ ਹੈ।
ਮੰਮੀ, ਹੁਣ ਤੱਕ ਮੈਂ ਸਫਾਈਆਂ ਕਰਦੀ ਆਈ ਆਂ, ਬਥੇਰੀਆਂ ਕਰ ਲੀਆਂ। ਹੁਣ ਮੈਂ ਕੱਲਾ ਸਫਾਈਆਂ ਦਾ ਹੀ ਨਹੀਂ ਸੋਚਣਾ, ਆਪਦੀ ਜ਼ਿੰਦਗੀ ਦਾ ਵੀ ਦੇਖਣਾ ਹੈ। ਮੈਂ ਆਪਦੀਆਂ ਪੜ੍ਹੀਆਂ ਲਿਖੀਆਂ ਖੂਹ 'ਚ ਨਹੀਂ ਰੋਲਣੀਆਂ। ਤੁਸੀਂ ਤਾਂ ਮੇਰੀ ਜ਼ਿੰਦਗੀ ਝਾੜੂ ਪੋਚਿਆਂ ਤੱਕ ਹੀ ਰੱਖਤੀ। ਕਦੇ ਉੱਧਰ ਕਰ ਲਾ, ਕਦੇ ਇੱਧਰ ਕਰ ਲਾ, ਕਦੇ ਰਸੋਈ 'ਚ ਵੜ ਜਾ। ਕੀ ਆਹੀ ਮੇਰੀ ਜ਼ਿੰਦਗੀ ਹੈ?
ਤੂੰ ਘਰ ਦੇ ਹੀ ਕੰਮ ਕਰਦੀ ਐ, ਕਿਤੇ ਬਾਹਰ ਤਾਂ ਨਹੀਂ ਤੋਰਦੀ। ਘਰ ਦੇ ਕੰਮ ਕਰਨੇ ਵੀ ਗੁਨਾਹ ਨੇ। ਅੱਜ ਤੱਕ ਨਹੀਂ ਤੂੰ ਆਪਦੀ ਚਾਚੀ ਦੇ ਘਰੇ ਬਿਨਾਂ ਕਹੇ ਗਈ। ਨਾ ਉਹ ਤੇਰੀ ਚਾਚੀ ਦਾ ਘਰ ਤੇਰਾ ਆਪਦਾ ਘਰ ਨਹੀਂ ਹੈਗਾ ਕਿ ਤੂੰ ਉਹਨੂੰ ਆਪਦਾ ਸਮਝਦੀ ਹੀ ਨਹੀਂ, ਬਗਾਨਾ ਹੀ ਸਮਝਦੀ ਐ।
ਮੰਮੀ, ਮੈਂ ਤਾਂ ਜਿੰਨਾ ਕਰਨਾ ਸੀ ਨਾ ਕਰਤਾ, ਨਾਲੇ ਆਪਦੀ ਕਦਰ ਵੀ ਦੇਖ ਲਈ। ਜੇ ਚਾਚੀ ਨੂੰ ਆਪਦੇ ਘਰੇ ਸਫਾਈ ਚਾਹੀਦੀ ਹੈ ਨਾ, ਤਾਂ ਉਹ ਆਪ ਕਰ ਲੈਣ। ਨਾਲੇ ਸੁੱਖ ਨਾਲ ਇਹ ਤਾਂ ਜਵਾਨ ਪਏ ਨੇ, ਕਿਹੜਾ ਹਜੇ ਬੁੜੇ ਹੋ ਗਏ।
ਕਿਉਂ ਭੈਣੇ, ਕਿਹਾ ਸੀ ਨਾ ਤੈਨੂੰ, ਅੱਜ ਤੋਂ ਬਾਅਦ ਨਹੀਂ ਇਹ ਉੱਧਰ ਜਾਂਦੀ। ਮੇਰੇ ਹੱਥ 'ਚ ਝਾੜੂ ਫੜਾਉਣਾ ਸੀ, ਫੜਾਤਾ।
ਲੈ ਜਾਂਦੀ ਕਿਵੇਂ ਨਹੀਂ? ਧਰ ਪਰਸ ਇੱਥੇ, ਚੱਕ ਝਾੜੂ, ਜਾ ਉਧਰ।
ਮੰਮੀ, ਮੈਂ ਤੁਹਾਨੂੰ ਕਹਿ ਤਾਂ ਦਿੱਤਾ ਵੀ ਹੁਣ ਨਹੀਂ ਮੈਥੋਂ ਉਧਰ ਸਫਾਈ ਹੁੰਦੀ, ਮੈਂ ਇੰਟਰਵਿਊ ਲਈ ਚੱਲੀ ਆ।
ਲੈ ਕਿਵੇਂ ਜਾਏਂਗੀ?
ਮੰਮੀ, ਮੇਰੀ ਬਾਂਹ ਛੱਡ ਦਿਓ, ਮੇਰੇ ਨਾਲ ਧੱਕਾ ਨਾ ਕਰੋ।
ਧੱਕਾ ਤਾਂ ਮੈਂ ਹਜੇ ਕੀਤਾ ਹੀ ਨਹੀਂ, ਐ ਕਿਵੇਂ ਜਾਏਂਗੀ? ਚੱਲ ਉਧਰ, ਬਹੁਤ ਹੋ ਗਿਆ, ਤੇਰੇ ਮੂੰਹ ਕੰਨੀ ਦੇਖਦੇ। ਚੱਲ ਅੰਦਰ।
ਲੈ ਸਵਾਦ ਆ ਗਿਆ ਅੱਜ। ਅਸਲੀ ਲੜਾਈ ਤਾਂ ਅੱਜ ਹੋਈ ਏ ਸੱਸ ਨੂੰ ਅੱਜ। ਪਹਿਲਾਂ ਤਾਂ ਗੱਲਾਂ ਗੱਲਾਂ 'ਚ ਹੀ ਸੀ, ਅੱਜ ਹੋਈਆਂ ਨੇ ਦੋਨੇ ਜਣੀਆਂ ਹੱਥੋਂ ਪਾਈ।
ਚੱਲ ਅੰਦਰ, ਬੈਠ ਇੱਥੇ। ਖਬਰਦਾਰ ਜੇ ਸਾਡੇ ਤੇ ਪੁੱਛੇ ਬਿਨਾਂ ਤੂੰ ਡਿੰਗ ਪੱਟੀ ਐ।
ਮੰਮੀ, ਕਿਉਂ ਰੋਕਦੇ ਹੋ ਤੁਸੀਂ? ਮੈਨੂੰ ਚਲੇ ਜਾਣ ਦਿਓ।
ਨਹੀਂ ਤੈਨੂੰ ਇੱਕ ਵਾਰੀ ਦਾ ਕਿਹਾ ਸਮਝ ਨਹੀਂ ਆਉਂਦਾ? ਕੱਲ ਹੀ ਸੀ ਜਿਹੜੀ ਤੂੰ ਐ ਖਿਸਕ ਗਈ, ਹੁਣ ਖਿਸਕ ਕੇ ਦਿਖਾ।
ਅੱਜ ਆਇਆ ਮੇਰੇ ਦਿਲ ਨੂੰ ਚੈਨ, ਕਾਲਜੇ 'ਚ ਠੰਡ ਪੈ ਗਈ।
ਆ ਮੁੰਡਾ ਪਤਾ ਨਹੀਂ ਤੇਰੇ ਕੰਨ 'ਚ ਕੀ ਫੂਕ ਮਾਰ ਗਿਆ, ਤੂੰ ਤਾਂ ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਣ ਲੱਗ ਗਈ।
ਲੈ ਦੇਖਾਂ ਤੇ ਸਹੀ ਅੰਦਰ ਕੀ ਹੋ ਰਿਹਾ।
ਤੂੰ ਤਾਂ ਵੱਡਿਆਂ ਦਾ ਲਿਹਾਜ਼ ਹੀ ਭੁੱਲ ਗਈ। ਤੂੰ ਤਾਂ ਐ ਸਮਝਦੀ ਆ ਵੀ ਅਸੀਂ ਘਰ 'ਚ ਹੀ ਨਹੀਂ ਹੈਗੀਆਂ। ਗੁੱਸਾ ਤਾਂ ਮੈਨੂੰ ਤੇਰੇ ਤੇ ਕੱਲ ਦਾ ਚੜਿਆ ਹੋਇਆ, ਜਦੋਂ ਤੈਨੇ ਤੇਰੀ ਚਾਚੀ ਦਾ ਹੱਥ ਮਰੋੜਿਆ। ਮੈਨੂੰ ਐ ਸੀ ਵੀ ਚੱਲ ਕੋਈ ਨਾ, ਮੈਂ ਗੱਲ ਟਾਰਤੀ, ਤੇਰੇ ਆਈ ਨਾਲ ਕੋਈ ਗੱਲ ਛੇੜੀ ਨਹੀਂ। ਤੂੰ ਅੱਜ ਫੇਰ ਬੂਥਾ ਚੱਕੀ ਤੁਰੀ ਜਾਨੀ ਐ।
ਨੀ ਭੈਣੇ, ਕਾਹਨੂੰ ਤੂੰ ਇਹਦੇ ਨਾਲ ਮੱਥਾ ਮਾਰੀ ਜਾਨੀ ਏ? ਲੋਕ ਲਾ ਤੇ ਚੱਲ ਚੱਲੀਏ।
ਨੀ ਭੈਣੇ, ਆਪਾਂ ਨੂੰ ਤਾਂ ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ, ਦੋ ਘੰਟਿਆਂ ਤੋਂ ਉੱਪਰ ਹੋ ਗਿਆ ਟਾਈਮ। ਆਪਾਂ ਉਹਨੂੰ ਵੀ ਦੇਖ ਲਈਏ ਵੀ ਕੀ ਕਰਦੀ ਅੰਦਰ।
ਨਹੀਂ ਕਰਨ ਨੂੰ ਕੀ ਐ, ਬੈਠੀ ਬੂਕਦੀ ਹੋਊਗੀ ਅੰਦਰ, ਹੋਰ ਕੀ ਉਹਨੇ ਕਮਾਈ ਕਰਨੀ ਐ? ਰੋਈ ਜਾਣ ਦੇ ਪਰਾਂ।
ਨੀ ਇੱਕ ਵਾਰੀ ਜਾ ਕੇ ਵੇਖ ਲੈਨੇ ਅੰਦਰ, ਜੇ ਉਹ ਸੁੱਤੀ ਪਈ ਹੋਈ ਕਰ ਦਿੰਨੇ ਆ ਉਹੀ ਕੰਮ ਜਿਹੜਾ ਮੈਂ ਤੈਨੂੰ ਕਿਹਾ ਸੀ, ਕਿਉਂਕਿ ਹੁਣ ਲੋਹਾ ਗਰਮ ਹੈ, ਮਾਰ ਦੇ ਥੋੜਾ। ਜੇ ਕੱਲ ਨੂੰ ਮੁੰਡੇ ਨੇ ਡਿਊਟੀ ਕਰਨ ਲਾਤੀ, ਸਾਰਾ ਕੰਮ ਆਪਣੇ ਗਲ ਪੈ ਜਾਊਗਾ, ਸਿਰ ਖੁਰਕਣ ਦੀ ਵੇਲ ਨਹੀਂ ਮਿਲਣੀ। ਆਹ ਦੋ ਦਿਨ ਹੀ ਦੁਪਹਿਰ ਦੀ ਰੋਟੀ ਲਾਹੀ ਐ, ਆਪਾਂ ਮਰਨ ਵਾਲੀਆਂ ਹੋ ਗਈਆਂ, ਕਿੱਥੋਂ ਕਰ ਲਾਂਗੇ ਆਪਾਂ ਸਾਰਾ ਕੰਮ? ਤੂੰ ਚੁੱਪ ਕਰਕੇ ਮੇਰੀ ਗੱਲ ਮੰਨ ਲੈ, ਜਿਹੜੀ ਗੱਲ ਮੈਂ ਤੈਨੂੰ ਕਹੀ ਐ ਚੁੱਪ ਕਰਕੇ ਉਹੀ ਕਰ ਦੇ। ਮੁੰਡੇ ਦਾ ਕੀ ਐ, ਮੁੰਡੇ ਨੂੰ ਤਾਂ ਲਾ ਦਾਂਗੇ ਕੋਈ ਬਹਾਨਾ, ਫੇਰ ਲਿਆਵਾਂਗੇ ਆਪਾਂ ਨਵੀਂ ਨੂੰਹ। ਰਿਸ਼ਤੇ ਦਾ ਕੀ ਐ, ਰਿਸ਼ਤਾ ਤਾਂ ਮੈਂ ਆਪ ਹੀ ਕਰਾ ਦੂੰਗੀ, ਹੈਗੀ ਐ ਮੇਰੀ ਨਿਗਾਹ 'ਚ ਕੁੜੀ। ਚੱਲ ਉੱਠ, ਅੰਦਰ ਚੱਲੀਏ, ਦੇਖੀਏ ਕਰਦੀ ਕੀ ਐ। ਭੈਣੇ ਚਾਬੀ ਕਿੱਥੇ ਆ? ਚੱਕ ਛੇਤੀ। ਦੇਖ ਲੈ ਭੈਣੇ, ਰੱਬ ਨੇ ਕਿੰਨਾ ਵਧੀਆ ਮੌਕਾ ਦਿੱਤਾ, ਗੂੜੀ ਨੀਂਦਰੇ ਸੁੱਤੀ ਪਈ ਏ, ਧਰ ਲੈ ਮੂੰਹ ਤੇ ਸਰਾਣਾ।
ਗੱਲ ਤਾਂ ਇੰਦਰਜੀਤ ਦੀ ਸਹੀ ਐ, ਹੁਣ ਤਾਂ ਮੇਰਾ ਵੀ ਇਹਦੀ ਸ਼ਕਲ ਦੇਖਣ ਨੂੰ ਜੀ ਨਹੀਂ ਕਰਦਾ, ਅੱਕੀ ਪਈਆਂ ਇਹ ਤੋਂ। ਕਰਦਾ ਹੁਣ ਕੰਮ ਜਾ।
ਲੈ ਆ ਗਿਆ ਹੁਣ ਹੈਪੀ, ਹੁਣ ਤਾਂ ਗੱਲ ਵਧੂਗੀ, ਮੈਂ ਤਾਂ ਜਾਵਾਂ ਆਪਦੇ ਘਰੇ।
ਮੰਮੀ,
ਕੀ ਹੋ ਗਿਆ ਜੀ?
ਮੰਮੀ, ਆਹ ਕੀ ਕਰਨ ਲੱਗੇ ਹੋ ਤੁਸੀਂ? ਤੂੰ ਇਹਨੂੰ ਮਾਰਨ ਲੱਗੀ ਹੋ ਲਵੀ ਨੂੰ?
ਨਾ ਨਾ ਪੁੱਤ, ਇਹ ਤੂੰ ਕੀ ਕਹਿ ਰਿਹਾ? ਭਲਾ ਮੈਂ ਕਿਉਂ ਮਾਰੂੰਗੀ ਆਪਦੀ ਨੂੰਹ ਨੂੰ?
ਉਹ ਮੰਮੀ, ਹੱਥ 'ਚ ਤੂੰ ਸਰਾਣਾ ਫੜਿਆ, ਸਰਾਣੇ ਉਹਦੇ ਤੂੰ ਖੜੀ ਐ, ਉਹ ਸੁੱਤੀ ਪਈ ਐ, ਹਜੇ ਤੂੰ ਕਹਿੰਦੀ ਐ ਨਾ ਨਾ ਪੁੱਤ, ਮੈਂ ਇਹੋ ਜਿਹਾ ਕੰਮ ਨਹੀਂ ਕਰਦੀ। ਜਿਹੜਾ ਹੱਥ 'ਚ ਸਰਾਣਾ ਫੜਿਆ ਉਹਨੂੰ ਮਾਰਨ ਵਾਸਤੇ ਫੜਿਆ।
ਬੇ ਨਾ ਪੁੱਤ, ਤੂੰ ਗਲਤ ਸਮਝ ਗਿਆ। ਇਹ ਸੁੱਤੀ ਪਈ ਸੀ, ਮੈਂ ਕਮਰੇ 'ਚ ਆਈ, ਮੈਂ ਕਿਹਾ ਕਿਤੇ ਇਹਦੀ ਗਰਦਨ ਨਾ ਦੁਖਣ ਲੱਗ ਜੇ, ਇਹ ਬੈਗ ਧਰੀ ਪਈ ਆ ਸਰਾਣੇ, ਮੈਂ ਤਾਂ ਸਰਾਣਾ ਦਿੰਦੀ ਸੀ ਸਿਰ ਥੱਲੇ। ਵੇ ਪੁੱਤ, ਠਾਈ ਇਹ ਮੈਂ ਤਾਂ ਨਹੀਂ ਵੀ ਕਿਤੇ ਇਹਦੀ ਨੀਂਦ ਨਾ ਖੁੱਲ ਜੇ।
ਉਹ ਮਾਂ, ਮੈਨੂੰ ਸਾਰਾ ਹੀ ਪਤਾ ਲੱਗ ਗਿਆ। ਮੈਨੂੰ ਇਹਨੇ ਫੋਨ ਕਰਕੇ ਸਾਰਾ ਕੁਝ ਦੱਸਤਾ ਵੀ ਇਹਦੇ ਨਾਲ ਇਦੋਂ ਪਹਿਲਾਂ ਕੀ ਹੋਇਆ। ਚੱਲ ਮੰਮੀ, ਮੈਨੂੰ ਇਹ ਦੱਸ, ਇਹ ਤੇਰੇ ਕਮਰੇ 'ਚ ਕਿਉਂ ਪਈ ਆ ਉਰੇ, ਆਪਦੇ 'ਚ ਕਿਉਂ ਨਹੀਂ ਪਈ? ਜੇ ਤੁਸੀਂ ਇਹਨੂੰ ਇੱਥੇ ਬੰਦ ਕੀਤਾ ਹੈ, ਤਾਂ ਹੀ ਪਈ ਹੈ। ਉਹ ਮੰਮੀ, ਤੁਸੀਂ ਤਾਂ ਹੁਣ ਇਹਦੇ ਨਾਲ ਜਾਨਵਰਾਂ ਵਾਂਗੂ ਸਲੂਕ ਕਰਨ ਲੱਗ ਗਏ, ਇਹਨੂੰ ਮਾਰਨ ਲੱਗੇ ਸੀ ਤੁਸੀਂ। ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਉਹ ਜੇ ਮੈਂ ਤੁਹਾਡੇ ਕੋਲੇ ਇੱਥੇ ਇਹਨੂੰ ਛੱਡ ਕੇ ਜਾਣਾ, ਤੁਹਾਡੇ ਸਹਾਰੇ ਛੱਡ ਕੇ ਜਾਣਾ, ਹੁਣ ਜਦੋਂ ਸਹਾਰਾ ਦੇਣ ਵਾਲਾ ਹੀ ਪਾਪੀ ਬਣ ਜੇ ਫਿਰ ਕੀ ਕਹੀਏ? ਹੁਣ ਨੀ ਇਹਨੂੰ ਮੈਂ ਤੁਹਾਡੇ ਕੋਲੇ ਰਹਿਣ ਦਿੰਦਾ ਇੱਕ ਮਿੰਟ ਵੀ। ਚੱਲ ਵੀ ਉੱਠ, ਚੱਲ ਚੱਲੀਏ ਆਪਾਂ, ਖੜੀ ਹੋ, ਆ ਪਾ ਜੁੱਤੀ ਪਾ, ਚੱਕ ਬੈਗ ਆਪਦਾ, ਚੱਲ ਹੋ ਤਿਆਰ, ਕੱਪੜੇ ਕੁੱਪੜੇ ਪੈਕ ਕਰ ਆਪਦੇ।
ਲੈ ਭੈਣੇ, ਉਦੋਂ ਤਾਂ ਬੜੀ ਤੂੰ ਹੰਕਾਰ ਚ ਆਈ ਪਈ ਸੀ ਜਦੋਂ ਮੁੰਡੇ ਦਾ ਵਿਆਹ ਕੀਤਾ ਸੀ। ਮਿਹਣੇ ਤਾਂ ਮੈਨੂੰ ਵੀ ਤੂੰ ਬੜੇ ਗਲਤ ਮਾਰੇ ਸੀ।
ਆਹ ਦੇਖ ਲੈ, ਰੰਗ ਭਾਗ ਲੱਗੇ ਪਏ ਨੇ, ਇੰਨੀ ਸੋਹਣੀ ਕੋਠੀ ਬਣਾ ਲਈ, ਲੋਕ ਖੜਖੜ ਦੇਖਦੇ ਨੇ। ਥੋਤੋਂ ਤਾਂ ਉਹ ਵੀ ਨਹੀਂ ਸਰਿਆ ਵੀ ਢਾਹ ਕੇ ਨਵਾਂ ਬਣਾ ਲਈਏ।
ਬਸ ਭੈਣੇ, ਕੀ ਦੱਸਾਂ ਤੈਨੂੰ।
ਦੱਸੇਂਗੀ ਤਾਂ ਤਾਂ ਜੇ ਤੇਰੇ ਪੱਲੇ ਦੱਲੇ ਕੁਛ ਹੋਊ, ਜੇ ਚਾਰ ਪੈਸੇ ਕੋਲੇ ਹੋਣਗੇ ਤਾਂ ਹੀ ਬਣਾਏਂਗੀ।
ਹਾਂ ਭੈਣੇ, ਸਾਡੇ ਤਾਂ ਕੋਈ ਕਮਾਈ ਕਰਨ ਵਾਲਾ ਨਹੀਂ ਹੈਗਾ ਸੀ।
ਹਾਂ ਭੈਣੇ, ਕਮਾਈਆਂ ਵੀ ਤਾਂ ਹੁੰਦੀਆਂ ਨੇ ਜੇ ਮੁੰਡਾ ਹੁੰਦਾ, ਤੇਰੇ ਤਾਂ ਧੀ ਹੈਗੀ, ਨਾਲੇ ਧੀ ਕਿੱਥੇ ਪੁੱਤ ਦੀ ਥਾਂ ਲੈ ਲੂਗੀ। ਰੌਣਕਾਂ ਤਾਂ ਭੈਣੇ ਪੁੱਤਾਂ ਨਾਲ ਹੀ ਹੁੰਦੀਆਂ ਨੇ, ਕਿਉਂਕਿ ਵਿਆਹੁਨੇ ਆਪਾਂ ਫਿਰ ਨੂੰਹ ਆ ਜਾਂਦੀ ਹੈਗੀ, ਫਿਰ ਪੁੱਤ ਪੋਤੇ ਹੋ ਜਾਂਦੇ ਨੇਗੇ, ਘਰ ਹਰਿਆ ਭਰਿਆ ਹੋ ਜਾਂਦਾ। ਆਹ ਦੇਖ ਲੈ ਤੇਰੇ ਸਾਹਮਣੇ ਨੂੰਹ ਦੇ ਆਉਣ ਨਾਲ ਘਰ 'ਚ ਰੌਣਕਾਂ ਹੋ ਗਈਆਂ।
ਕੱਲ ਨੂੰ ਕੋਈ ਪੋਤਾ ਪੋਤੀ ਹੋ ਜਾਊਗਾ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਊਗੀ। ਤੂੰ ਰਹਿ ਗਈ ਉਹੀ ਜੀ ਦੀ ਉਹੀ ਜੀ। ਮੇਰੇ ਤਾਂ ਸੁੱਖ ਨਾਲ ਪਰਮਾਤਮਾ ਨੇ ਰੰਗ ਭਾਗ ਲਾਏ ਪਏ ਨੇ। ਲੈ ਤੂੰ ਹੁਣ ਬੈਠ, ਮੈਂ ਤੈਨੂੰ ਬਹੂ ਦੇ ਹੱਥ ਦੀ ਚਾਹ ਪਿਲਾਉਣੀ ਆ।
ਲੈ ਕਿੱਡਾ ਹੰਕਾਰ ਹੋਇਆ ਪਿਆ ਇਹਨੂੰ। ਆਹ ਮਿਹਣਾ ਮਾਰ ਕੇ ਤਾਂ ਭੈਣੇ ਤੂੰ ਗਲਤੀ ਓ ਕਰ ਲਈ। ਉਦੋਂ ਮੈਨੂੰ ਕਹਿੰਦੀ ਸੀ ਰੌਣਕਾਂ ਤੇ ਪੁੱਤਾਂ ਨਾਲ ਹੀ ਲੱਗਦੀਆਂ ਨੇ, ਹੁਣ ਕਰਤੀ ਨਾ ਕੱਲੀ। ਜਿੰਨੇ ਗੁੱਸੇ ਨਾਲ ਹੈਪੀ ਆਇਆ, ਮੈਨੂੰ ਨਹੀਂ ਲੱਗਦਾ ਹੁਣ ਉਹ ਲਵੀ ਨੂੰ ਛੱਡ ਕੇ ਜਾਊਗਾ। ਹੁਣ ਨੂੰਹ ਵੀ ਜਾਊਗੀ ਤੇ ਪੁੱਤ ਵੀ ਜਾਊਗਾ।
ਹਾਏ ਹਾਏ, ਨੀ ਆਹ ਕੀ ਬਣ ਗਿਆ, ਕੀ ਤੋਂ ਕੀ ਹੋ ਗਿਆ ਮਿੰਟ ਚ ਦੀ। ਮੇਰਾ ਤਾਂ ਕੱਲ ਦਾ ਜਮੀ ਜੀ ਨਹੀਂ ਲੱਗਦਾ, ਘਰ ਖਾਣ ਨੂੰ ਆਉਂਦਾਗਾ।
ਨੀ ਭੈਣੇ, ਤੂੰ ਕਿਵੇਂ ਚੁੱਪ ਜੀ ਕਰੀ ਬੈਠੀ ਐ? ਕੀ ਹੋ ਗਿਆ ਤੈਨੂੰ?
ਨਹੀਂ ਚੁੱਪ ਨਾ ਕਰਾਂ ਤਾਂ ਹੋਰ ਕੀ ਕਰਾਂ। ਕੱਲ ਹੈਪੀ ਆਇਆ ਸੀ, ਬਹੂ ਨੂੰ ਨਾਲ ਹੀ ਲੈ ਗਿਆ। ਕਹਿੰਦਾ ਮੈਂ ਤਾਂ ਇੱਕ ਮਿੰਟ ਨਹੀਂ ਛੱਡਦਾ ਉਰੇ।
ਪਤਾ ਤਾਂ ਮੈਨੂੰ ਲੱਗ ਗਿਆ ਸੀ ਵੀ ਹੈਪੀ ਆਇਆ ਹੋਇਆ, ਇਸੇ ਕਰਕੇ ਮੈਂ ਇੱਧਰ ਗੇੜਾ ਨਹੀਂ ਮਾਰਿਆ ਵੀ ਕਿਤੇ ਗੁੱਸੇ 'ਚ ਗੱਲ ਨਾ ਵਾਜੇ।
ਗੱਲ ਤਾਂ ਭੈਣੇ ਵਧੇ ਗਈ, ਜਿਹੜੇ ਪੈਰੀ ਆਇਆ ਉਹਨੇ ਪੈਰੀ ਉਹਨੂੰ ਲੈ ਕੇ ਵਾਪਸ ਚਲਿਆ ਗਿਆ। ਮੈਨੂੰ ਤਾਂ ਨਹੀਂ ਲੱਗਦਾ ਵੀ ਹੁਣ ਦੋਨੇ ਉਹ ਇੱਥੇ ਆਉਣਗੇ। ਮੈਂ ਤਾਂ ਹੁਣ ਕੱਲੀ ਦੀ ਕੱਲੀ ਰਹਿ ਗਈ।
ਚੱਲ ਕੋਈ ਨਾ ਭੈਣੇ, ਫਿਰ ਕੀ ਹੋ ਗਿਆ, ਮੈਂ ਵੀ ਕੱਲੀ ਹੋਈ ਆ, ਮੇਰੇ ਵਰਗੀ ਤੂੰ ਹੋ ਗਈ। ਜਿਵੇਂ ਮੈਂ ਗੁਜ਼ਾਰਾ ਕੀਤਾ ਉਵੇਂ ਤੂੰ ਕਰੀ ਜਾਈ।
ਚੱਲ ਕੋਈ ਨਾ, ਆਪਾਂ ਦੋਹੇ ਜਣੀਆਂ ਰਲ ਮਿਲ ਕੇ ਟਾਈਮ ਕੱਢ ਲਾਂਗੀਆਂ।
ਲੈ ਦੋਹੇ ਜਣੀਆਂ ਕਿੱਥੇ, ਮੈਂ ਤਾਂ ਆਪਦੇ ਪੇਕੇ ਚੱਲੀ ਆ। ਮੇਰੇ ਭਰਾ ਦਾ ਫੋਨ ਆ ਗਿਆ, ਉਹ ਕਹਿੰਦਾ ਉਰੇ ਆ ਜਾ, ਦੋ ਰੋਟੀਆਂ ਖਾਣੀਆਂ ਨੇ ਉੱਥੇ ਖਾ ਲਾਂਗੇ।
ਹਾਏ ਹਾਏ, ਨੀ ਇਹ ਤਾਂ ਇੱਕ ਦਿਨ ਚ ਹੀ ਬਦਲ ਗਈ। ਨੀ ਆਹ ਮੈਨੂੰ ਕੱਲੀ ਜੀ ਵਾਲਾ ਮਿਹਣਾ ਕਿਵੇਂ ਮਾਰ ਗਈ ਵੀ ਮੇਰੇ ਵਰਗੀ ਤੂੰ ਹੋ ਗਈ।
ਦੇਖ ਮੇਰੀ ਸੁਣ ਗੱਲ, ਆਪਣੇ ਕਿਹੜਾ ਕਿਸੇ ਚੀਜ਼ ਦਾ ਘਾਟਾ ਹੈ? ਤੇਰੇ ਮੁੰਡੇ ਨੂੰ ਮੈਂ ਬਥੇਰੇ ਰਿਸ਼ਤੇ ਕਰਾ ਦੂੰ, ਪਰ ਤੂੰ ਇਹਦਾ ਚੁੱਪ ਕਰਕੇ ਘੋਗਾ ਚਿੱਤ ਕਰ ਦੇ। ਨੀ ਆਸਾਨ ਨੂੰ ਕੀ ਏ, ਜੇ ਕੰਮ ਕਰਨਾ ਹੋਵੇ ਨਾ ਸਭ ਕੁਝ ਹੋ ਜਾਂਦਾ, ਪਰ ਬੰਦਾ ਕਰਨ ਵਾਲਾ ਚਾਹੀਦਾ।
ਨੀ ਨਾ ਨਾ, ਐਡਾ ਕਦਮ ਨਹੀਂ ਚੱਕਣਾ ਆਪਾਂ।
ਜਿਹੜੀ ਗੱਲ ਮੈਂ ਤੈਨੂੰ ਕਹੀ ਐ ਚੁੱਪ ਕਰਕੇ ਉਹੀ ਕਰ ਦੇ। ਮੁੰਡੇ ਦਾ ਕੀ ਏ, ਮੁੰਡੇ ਨੂੰ ਤਾਂ ਲਾ ਦਾਂਗੇ ਕੋਈ ਬਹਾਨਾ, ਫੇਰ ਲਿਆਵਾਂਗੇ ਆਪਾਂ ਨਵੀਂ ਨੂੰਹ।
ਹਾਂ, ਹੁਣ ਆਈ ਆ ਸਮਝ। ਇਹ ਤਾਂ ਮੇਰਾ ਘਰ ਖਰਾਬ ਕਰਨ ਨੂੰ ਫਿਰਦੀ ਸੀ। ਇਹਦੇ ਅੰਦਰ ਤਾਂ ਮੇਰੇ ਪ੍ਰਤੀ ਜ਼ਹਿਰ ਭਰੀ ਹੋਈ ਐ। ਮੇਰੇ ਹੱਥੋਂ ਮੇਰੀ ਨੂੰਹ ਮਰਵਾਉਣ ਨੂੰ ਫਿਰਦੀ ਸੀ। ਸ਼ਾਬਾਸ਼ ਨੀ ਤੇਰੇ, ਸ਼ਰੀਕ ਸੀ ਸ਼ਰੀਕਾਂ ਵਾਲੀ ਕਰ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਸਾਡੀ ਵੀਡੀਓ ਚੱਲ ਰਹੀ ਸੀ ਚੌਧਰ ਸੱਸਾਂ ਦੀ, ਅੱਜ ਅਸੀਂ ਉਹਦਾ ਐਂਡ ਕਰ ਰਹੇ ਹਾਂ। ਇਹ ਵੀਡੀਓ ਦਾ ਇਹ ਮੈਸੇਜ ਸੀਗਾ ਵੀ ਕਿਸੇ ਦੀਆਂ ਗੱਲਾਂ 'ਚ ਆ ਕੇ ਨਾ ਆਪਣਾ ਘਰ ਨਾ ਖਰਾਬ ਕਰੋ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ,
ਲਾਈਕ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਇਸ ਤੋਂ ਬਾਅਦ ਜਿਹੜੀ ਅਸੀਂ ਅਗਲੀ ਸਟੋਰੀ ਲੈ ਕੇ ਆ ਰਹੇ ਹਾਂ, ਉਹਦਾ ਕਨਸੈਪਟ ਵੀ ਬਹੁਤ ਹੀ ਵਧੀਆ ਹੈ। ਉਹ ਇਹ ਮੰਨੋ ਵੀ ਕਿਸੇ ਦੀ ਰੀਅਲ ਸਟੋਰੀ ਹੈ, ਉਹਨੂੰ ਵੀ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ ਤੇ ਸ਼ੇਅਰ ਕਰਿਓ।
ਲਾਈਕ ਕਰਿਓ ਤੇ ਸ਼ੇਅਰ ਕਰਿਓ।
ਬਾਕੀ ਜੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੀ ਆ ਮੇਰੀਆਂ ਦੋਨੇ ਸੱਸਾਂ ਬੈਠੀਆਂ ਨੇ, ਇਹਨਾਂ ਨੇ ਫਿਲਮ 'ਚ ਤਾਂ ਜ਼ਰੂਰ ਇਹੋ ਜਿਹਾ ਰੋਲ ਕੀਤਾ ਮੈਨੂੰ ਦੁਖੀ ਕਰਨ ਦਾ, ਪਰ ਰੀਅਲ 'ਚ ਨਹੀਂ ਇਹ ਇਹੋ ਜਿਹੀਆਂ ਹੈਗੀਆਂ। ਇਹਨਾਂ ਦਾ ਸੁਭਾਅ ਬਹੁਤ ਹੀ ਵਧੀਆ ਜੀ। ਚੰਗਾ ਜੀ, ਹੁਣ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜਲਦੀ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ।
ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਦੇ ਨਾਲ।